ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇੱਕ ਬਹੁਤ ਹੀ ਮੰਦਭਾਗੀ ਖਬਰ ਜਿਹੜੀ ਹੈ ਪਿੰਡ ਮੰਡੀ ਅੱਪਰੇ ਦੇ ਨਜ਼ਦੀਕ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅੱਜ ਸਵੇਰੇ 7 ਵਜੇ ਦੇ ਕਰੀਬ ਸਾਰਾ ਪਿੰਡ ਇਕੱਠਾ ਹੋ ਜਾਂਦਾ ਹੈ ਤੇ ਇੱਕ ਘਰ ਦੇ ਦਰਵਾਜ਼ੇ ਪੱਟੇ ਜਾਂਦੇ ਆ, ਛੱਤ ਨੂੰ ਜਿਹੜਾ ਤੋੜਿਆ ਜਾਂਦਾ। ਉਸ ਦਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਇੱਕ ਘਰ ਨੂੰ ਅੱਗ ਲੱਗ ਜਾਂਦੀ ਹੈ ਅਤੇ ਘਰ ਦੇ ਅੰਦਰ ਇੱਕ ਵਿਅਕਤੀ ਮੌਜੂਦ ਹੁੰਦਾ ਜੋ ਅੱਗ ਦੀ ਚਪੇਟ ਵਿੱਚ ਆ ਜਾਂਦਾ ਹੈ ਤੇ ਜਿਸ ਦੀ ਮੌਤ ਹੋ ਜਾਂਦੀ ਹੈ। ਅਨਫੋਰਚੂਨੇਟਲੀ ਇਹ ਕੈਜੂਅਲਟੀ ਹੋ ਜਾਂਦੀ ਹੈ। ਔਰ ਜਦੋਂ ਦਰਵਾਜ਼ੇ ਪੱਟੇ ਜਾਂਦੇ ਆ, ਘਰ ਦੀ ਛੱਤ ਨੂੰ ਤੋੜਿਆ ਜਾਂਦਾ ਹੈ, ਤਾਂ ਜਿਹੜੀਆਂ ਅੱਗ ਦੀਆਂ ਭਾਫਾਂ, ਅੱਗ ਦੀਆਂ ਲਪਟਾਂ ਇਸ ਤਰੀਕੇ ਬਾਹਰ ਆ ਰਹੀਆਂ ਸਨ ਕਿ ਜਿਵੇਂ ਘਰ ਗੈਸ ਚੈਂਬਰ ਬਣ ਗਿਆ ਹੋਵੇ। ਔਰ ਘਰ ਦੇ ਅੰਦਰ ਜਿੰਨੇ ਕੱਪੜੇ ਲੀੜੇ ਸੀਗੇ, ਜੋ ਫਰਨੀਚਰ ਸੀ, ਉਹ ਸਾਰੇ ਝੁਲਸ ਜਾਂਦੇ ਆ, ਸੜ ਕੇ ਸਵਾਹ ਹੋ ਜਾਂਦੇ ਆ। ਤੇ ਵਿਅਕਤੀ ਜਿਸ ਦਾ ਨਾਮ ਗੋਦਾਵਰ ਚੰਦ ਦੱਸਿਆ ਜਾ ਰਿਹਾ, ਜਿਸ ਦੀ ਉਮਰ 56 ਸਾਲ ਦੇ ਕਰੀਬ ਹੈ, ਉਹ ਘਰ ਵਿੱਚ ਇਕੱਲਾ ਸੀ। ਉਸ ਦੀ ਪਤਨੀ ਤੇ ਉਸ ਦਾ ਬੇਟਾ, ਦੱਸਿਆ ਜਾ ਰਿਹਾ ਕਿ ਪਤਨੀ ਆਪਣੇ ਪੇਕੇ ਆਪਣੇ ਬੱਚੇ ਨੂੰ ਨਾਲ ਲੈ ਕੇ ਗਈ ਹੋਈ ਸੀ ਤੇ ਗੋਦਾਵਰ ਚੰਦ 2-3 ਦਿਨ ਤੋਂ ਇਕੱਲਾ ਸੀ। ਅੱਗ ਕਿਸ ਤਰੀਕੇ ਲੱਗੀ, ਕਾਰਨ ਕੀ ਸਨ, ਹਾਲੇ ਤੱਕ ਕਾਰਨ ਦਾ ਪਤਾ ਨਹੀਂ ਲੱਗਿਆ, ਲੇਕਿਨ ਦੱਸਿਆ ਜਾ ਰਿਹਾ ਕਿ ਅੱਗ ਸਵੇਰੇ 4:30 ਜਾਂ 5 ਵਜੇ ਦੇ ਕਰੀਬ ਜਿਹੜੀ ਅੱਗ ਲੱਗਦੀ ਹੈ ਤੇ 7 ਵਜੇ ਤੱਕ ਲੋਕਾਂ ਨੂੰ ਪਤਾ ਲੱਗਦਾ ਹੈ। ਔਰ ਜਦੋਂ ਲੋਕ ਮਦਦ ਲਈ ਬਾਹਰ ਆਉਂਦੇ ਆ, ਦਰਵਾਜ਼ਾ ਪੱਟਿਆ ਜਾਂਦਾ ਹੈ, ਛੱਤ ਤੋੜੀ ਜਾਂਦੀ ਹੈ, ਤਾਂ ਘਰ ਗੈਸ ਚੈਂਬਰ ਬਣਿਆ ਹੋਇਆ ਨਜ਼ਰ ਆਉਂਦਾ ਹੈ ਤੇ ਅੰਦਰ ਅਨਫੋਰਚੂਨੇਟਲੀ ਗੋਦਾਵਰ ਚੰਦ ਦੀ ਮੌਤ ਹੋ ਜਾਂਦੀ ਹੈ। ਮੌਕੇ ਤੇ ਪੁਲਿਸ ਪਹੁੰਚਦੀ ਹੈ, ਪਿੰਡ ਦੇ ਬਹੁਤ ਸਾਰੇ ਲੋਕ ਇਕੱਠੇ ਹੋ ਜਾਂਦੇ ਨੇ, ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਲੇਕਿਨ ਪਿੰਡ ਵਿੱਚ ਇੱਕ ਡਰ ਦਾ ਮਾਹੌਲ ਹੈ, ਸਹਿਮ ਦਾ ਮਾਹੌਲ ਹੈ ਕਿ ਕਾਰਨ ਬਣੇ ਕੀ, ਕੀ ਸ਼ਾਰਟ ਸਰਕਟ ਹੋਇਆ ਜਾਂ ਕੀ ਵਿਅਕਤੀ ਨੇ ਅੰਦਰ ਕੋਲੇ ਰੱਖੇ ਹੋਏ ਸੀਗੇ। ਜੇ ਕੋਲਿਆਂ ਦੀ ਗੱਲ ਕਰਦੇ ਹਾਂ ਤਾਂ ਪਰ ਕੱਲ੍ਹ ਰਾਤੀ ਤਾਂ ਇੰਨੀ ਠੰਡ ਨਹੀਂ ਸੀ, ਭਾਣਾ ਵਾਪਰਿਆ ਕਿਉਂ, ਲੋਕਾਂ ਦੇ ਮਨ ਅੰਦਰ ਸਵਾਲ ਨੇ। ਦਿਖਾਣੇ ਮੌਕੇ ਦੀਆਂ ਤਸਵੀਰਾਂ।
ਕਿੱਦਾਂ ਕਿੱਦਾਂ ਪਤਾ ਲੱਗਾ ਤੁਹਾਨੂੰ?
ਤੇ ਅਸੀਂ ਕਿਹਾ ਵੀ ਚੱਲ ਸਵੇਰੇ ਮੈਂ ਉੱਠੀ, ਇਹ ਬਾਹਰ ਨਿਕਲਿਆ ਟੋਇਲਟ ਸਾਡਾ ਬੰਦਾ, ਤੇ ਉਹ ਕਹਿੰਦਾ ਮੈਨੂੰ ਜਾ ਕੇ ਕਹਿੰਦਾ ਵੀ ਗੋਦਾਵਰ ਕੇ ਧੂੰਆਂ ਨਿਕਲਦਾ ਬਹੁਤ। ਤੇ ਮੈਂ ਕਿਹਾ ਵੀ ਮੈਂ ਕਿੱਦਾਂ ਨਿਕਲਦਾ, ਵੀ ਦੇਖਿਆ ਮੈਂ ਫਿਰ ਸਾਰਿਆਂ ਨੂੰ ਤੋਤੇ ਉਹਨਾਂ ਨੂੰ ਉਠਾ ਲਿਆ, ਫਿਰ ਕਾਲੇ ਨੂੰ ਲੈ ਕੇ ਆਈ ਸੱਦ ਕੇ, ਤਾਂ ਫਿਰ ਇੱਦਾਂ ਦੇਖਿਆ।
ਦੇਖਿਆ ਫਿਰ ਤੁਸੀਂ ਬਾਅਦ ਚ ਦੇਖਿਆ ਜਾ ਕੇ?
ਹਾਂਜੀ, ਫਿਰ ਦੇਖਿਆ। ਹਾਂਜੀ, ਅੱਗ ਲੱਗੀ ਸੀ ਉਦੋਂ।
ਅੱਗ ਲੱਗੀ ਸੀ?
ਜਦੋਂ ਕੁੰਡਾ ਖੋਲ੍ਹਿਆ, ਇੱਕੋ ਵਾਰੀ ਭੜਾਂਬੜ ਮੱਚ ਗਏ।
ਅੱਛਾ, ਪਤਾ ਨਹੀਂ ਲੱਗਾ ਕਿੱਦਾਂ ਅੱਗ।
ਹਾਂਜੀ, ਪਤਾ ਨਹੀਂ ਲੱਗਾ ਕਿੱਦਾਂ ਲੱਗੀ ਆ।
ਸਰ, ਇਹ ਜਿੱਦਾਂ ਨਾ ਬੜੀ ਮਾੜੀ ਦੁਰਘਟਨਾ ਹੋਈ ਹੈ। ਜਿੱਦਾਂ ਤਕਰੀਬਨ ਸਾਨੂੰ ਤਾਂ 7 ਕੁ ਵਜੇ ਪਤਾ ਲੱਗਾ। ਹੁਣ ਜਿੱਦਾਂ ਆਂਢ ਗੁਆਂਢ ਦੇ ਦੱਸਣ ਦੇ ਨਾਲ ਇਹ ਅੱਗ ਤਕਰੀਬਨ 5, 4:30, 5 ਵਜੇ ਤੋਂ ਲੱਗੀ ਹੋਈ ਸੀਗੀ। ਅਤੇ ਘਰ ਦੇ ਵਿੱਚ ਤਿੰਨ ਮੈਂਬਰ ਰਹਿੰਦੇ ਆ, ਇੱਕ ਇਹਨਾਂ ਦਾ ਲੜਕਾ ਹੈ ਅਤੇ ਘਰ ਵਾਲੀ ਆ। ਉਹ ਘਰ ਵਾਲੀ ਅਤੇ ਲੜਕਾ ਜਿਹੜੇ ਇੱਥੇ ਨਹੀਂ ਸੀਗੇ, ਉਹ ਆਪਣੇ ਪੇਕੇ ਪਰਿਵਾਰ ਗਏ ਸੀ 3 ਕੁ ਦਿਨ ਤੋਂ। ਇਹ ਗੋਦਾਵਰ ਚੰਦ ਜਿਹੜੇ ਆ ਘਰ ਦੇ ਵਿੱਚ ਇਕੱਲੇ ਸੀਗੇ।
ਇਹ ਨਹੀਂ ਹੁਣ ਪਤਾ ਵੀ ਅੱਗ ਉਹ ਕਿਸ ਤਰ੍ਹਾਂ ਲੱਗੀ ਆ, ਅਤੇ ਜਦੋਂ ਹੁਣ ਅਸੀਂ ਮੌਕੇ 'ਤੇ ਆ ਕੇ ਅੱਗ ਬੁਝਾਈ ਆ, ਸਾਰਾ ਕੁਝ ਦੇਖਿਆ ਅਤੇ ਉਹ ਅੰਦਰ ਖਤਮ ਹੋ ਚੁੱਕੇ ਆ।
ਖਤਮ ਹੋ ਚੁੱਕੇ ਆ। ਕਿੰਨੀ ਕੁ ਉਮਰ ਦੇ ਸੀ?
ਇਹਨਾਂ ਦੀ ਉਮਰ ਤਕਰੀਬਨ ਤਕਰੀਬਨ 55-56 ਸਾਲ ਦੀ ਸੀਗੀ।
10 ਸਾਲ ਦੇ ਸੀ।
ਹਾਂਜੀ।
ਅੱਗ ਲੱਗਣ ਦੇ ਕਾਰਨ ਦਾ ਪਤਾ ਨਹੀਂ ਲੱਗਾ?
ਹਾਲੇ ਕੁਛ ਨਹੀਂ ਇਹਦੇ ਬਾਰੇ ਕਹਿ ਸਕਦੇ ਕੁਛ ਵੀ।
ਬਹੁਤ ਦੁਰਭਾਗੀ ਘਟਨਾ ਹੋਈ ਆ, ਕਿਉਂਕਿ ਸਵੇਰੇ ਜਦੋਂ ਧੂੰਆਂ ਨਿਕਲ ਰਿਹਾ ਸੀ ਉਦੋਂ ਹੀ ਆਂਢ ਗੁਆਂਢ ਸਾਰਿਆਂ ਨੂੰ ਪਤਾ ਲੱਗਾ, ਜਦ ਤੱਕ ਸਾਰਾ ਸਮਾਨ ਵੀ ਘਰ ਦਾ ਜਲ ਗਿਆ ਜੀ ਅਤੇ ਇੱਕ ਮੌਤ ਵੀ ਹੋ ਗਈ ਆ ਭਾਜੀ ਦੀ, ਅਤੇ ਬਹੁਤ ਜ਼ਿਆਦਾ ਮਾੜਾ ਹੋਇਆ ਆ। ਅਤੇ
ਤੇ ਪੰਚ ਸਾਹਿਬ, ਪਤਾ ਲੱਗਾ ਕਿ ਦਰਅਸਲ ਇਹ ਸਾਰਾ ਕਿੱਦਾਂ ਇਹ ਵਾਪਰਿਆ ਸਾਰਾ ਕਾਂਡ?
ਇਹ ਜੀ ਹੁਣ ਨਹੀਂ ਕੁਛ ਵੀ ਪਤਾ ਲੱਗ ਸਕਦਾ, ਕਿਉਂਕਿ ਇਹ ਤਾਂ ਉਹਨੂੰ ਪਤਾ ਵੀ ਕੀ ਹੋਇਆ ਕੀ ਨਹੀਂ, ਕਿਉਂਕਿ ਉਹ ਅੰਦਰੋਂ ਲੋਕ ਹੋਇਆ ਸੀ ਸਾਰਾ, ਦਰਵਾਜ਼ੇ ਪੱਟ ਕੇ ਅੰਦਰ ਵੜੇ ਆ ਸਾਰੇ, ਉੱਪਰੋਂ ਛੱਤ ਢੇੜੀ ਆ, ਅਤੇ ਇਹ ਤਾਂ ਮਤਲਬ ਸਾਨੂੰ ਵੀ ਪਤਾ ਲੱਗਿਆ ਬੰਦਾ ਅੰਦਰ ਹੀ ਆ।
ਜੀ। ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਇਹ ਸਾਰੀ ਘਟਨਾ?
ਸਾਨੂੰ 7 ਵਜੇ ਪਤਾ ਲੱਗਾ ਜੀ। ਹਾਂ, ਜਦੋਂ ਧੂੰਆਂ ਜ਼ਿਆਦਾ ਨਿਕਲਦਾ ਦੇਖਿਆ ਨਾ, ਫਿਰ ਸਾਰੇ ਆਂਢ ਗੁਆਂਢ ਨੇ ਤਾਂ ਸਾਰਿਆਂ ਨੂੰ ਫੋਨ ਕੀਤੇ, ਤਾਂ ਅਸੀਂ ਪਹੁੰਚੇ ਹਾਂ।
7 ਵਜੇ ਪਤਾ ਲੱਗਾ।
ਅਤੇ ਹੁਣ ਇਹ ਇਕੱਲਾ ਹੀ ਸੀਗਾ ਜੀ, ਬਾਕੀ ਉਹ ਆਪਣੇ ਪੇਕਿਆਂ ਨੂੰ ਗਈ ਹੋਈ ਸੀ ਇਹਨਾਂ ਦੀ ਵਾਈਫ ਅਤੇ ਬੱਚੇ, ਹਾਂਜੀ, ਮੋਗੇ ਗਏ ਹੋਏ ਸੀਗੇ।
ਘਰ ਦੇ ਵਿੱਚ ਕਿੰਨੇ ਕੁ ਮੈਂਬਰ ਮੌਜੂਦ ਸੀ? ਹਾਂਜੀ, ਇਹ ਸਰ ਘਰ ਦੇ ਵਿੱਚ ਇਕੱਲੇ ਸੀ?
ਇਕੱਲੇ ਸੀਗੇ ਜੀ।
ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਏਸ ਹੈ ਜੀ।
ਸਰ, ਕਿਹੜੇ ਮਾਮਲੇ 'ਚ ਆਏ ਸੀ ਪਿੰਡ ਮੰਡੀ?
ਸਾਨੂੰ ਪਤਾ ਲੱਗਿਆ ਮੰਡੀ ਪਿੰਡ ਅੱਗ ਲੱਗੀ ਆ, ਅਸੀਂ ਮੌਕੇ 'ਤੇ ਆਏ ਅੱਗ ਤੋਂ। ਹਾਂ।
ਕੀ ਕੀ ਦੇਖਿਆ ਆ ਕੇ?
ਅੱਗ ਲੱਗਿਆ, ਅੱਗ 'ਚ ਧੂੰਆਂ ਧੁਖ ਰਿਹਾ, ਬਾਲੇ ਬੁਲੇ ਡਿੱਗ ਰਹੇ ਸੀ ਸਾਰਾ ਕੁਛ।
ਕਿਸੇ ਦਾ ਜਾਨੀ ਨੁਕਸਾਨ ਵੀ ਹੋਇਆ?
ਹਾਂਜੀ, ਜਾਨੀ ਨੁਕਸਾਨ ਹੈਗਾ, ਬੰਦਾ ਅੰਦਰ ਹੈਗਾ ਇੱਕ ਜੀ।
ਉਹਨੂੰ ਕੱਢਣ ਦੀਆਂ ਕੋਸ਼ਿਸ਼ਾਂ ਜਾਰੀ ਆ?
ਹਾਂਜੀ ਸਰ।
ਕੀ ਉਹਦਾ ਬਚਾਅ ਹੋ ਗਿਆ?
ਨਹੀਂ ਸਰ, ਬਚਿਆ ਨਹੀਂ, ਸੜ ਗਿਆ ਵਿੱਚ ਜੀ।
ਸੜ ਗਿਆ ਵਿੱਚ।
ਹਾਂਜੀ।
Thank you.
ਗੌਰ ਕਰਨਾ, ਤੁਹਾਡੀ ਸਕਰੀਨ ਤੇ ਜਿਹੜੀ ਤਸਵੀਰ ਨਜ਼ਰ ਆ ਰਹੀ ਹੈ, ਇਹ ਰਜਿੰਦਰ ਸਿੰਘ ਉਰਫ ਰਾਜੂ, ਉਮਰ 50 ਸਾਲ, ਪਿੰਡ ਸਿੰਬਲ ਮਜ਼ਾਰਾ ਦੀ ਹੈ, ਜੋ ਕਿ ਮਿਤੀ 4 ਸਤੰਬਰ 2024 ਨੂੰ Nawanshahr ਤੋਂ ਲਾਪਤਾ ਹੋ ਗਏ ਹਨ। ਇਹਨਾਂ ਦੇ ਪਰਿਵਾਰ ਦਾ ਕਹਿਣਾ ਹੈ ਕਿ ਇਹਨਾਂ ਦੀ ਦਿਮਾਗੀ ਹਾਲਤ ਠੀਕ ਨਹੀਂ ਹੈ ਅਤੇ ਚੰਗੀ ਤਰ੍ਹਾਂ ਨਾ ਬੋਲ ਸਕਦੇ ਹਨ, ਨਾ ਚੰਗੀ ਤਰ੍ਹਾਂ ਸੁਣ ਸਕਦੇ ਹਨ। ਇਹਨਾਂ ਦਾ ਇਲਾਜ ਚੱਲ ਰਿਹਾ ਹੈ ਅਤੇ ਗੁੰਮਸ਼ੁਦਾ ਦੇ ਪਰਿਵਾਰ ਦਾ ਕਹਿਣਾ ਹੈ ਕਿ ਗੁੰਮਸ਼ੁਦਾ ਦਾ ਪਤਾ ਦੇਣ ਵਾਲੇ ਨੂੰ 5 ਲੱਖ ਰੁਪਇਆ ਇਨਾਮ ਵਜੋਂ ਦਿੱਤਾ ਜਾਵੇਗਾ ਬਿਨਾਂ ਕਿਸੇ ਪੁੱਛਗਿੱਛ ਤੋਂ। ਤੇ ਜੇਕਰ ਤੁਸੀਂ ਇਸ ਗੁੰਮਸ਼ੁਦਾ ਵਿਅਕਤੀ ਨੂੰ ਕਿਤੇ ਦੇਖਿਆ ਹੈ ਤਾਂ ਤੁਸੀਂ ਹੇਠ ਲਿਖੇ ਨੰਬਰਾਂ ਤੇ ਗੁੰਮਸ਼ੁਦਾ ਦੇ ਪਰਿਵਾਰ ਨਾਲ ਸੰਪਰਕ ਕਰ ਸਕਦੇ ਹੋ।